ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਭ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਦੁਬਾਰਾ ਫਿਰ ਇਸ ਚੈਨਲ ਤੇ, ਇਸ ਨਵੀਂ ਵੀਡੀਓ ਤੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਡਾਕੂਮੈਂਟਸ ਬਾਰੇ। ਜਿਹੜੇ ਮੇਰੇ ਭਰਾ, ਮੇਰੇ ਦੋਸਤ ਕਾਂਸਟੇਬਲ ਦੋ ਹਜ਼ਾਰ ਤੇਈ ਦੀ ਭਰਤੀ ਵਿੱਚ ਸਿਲੈਕਟ ਹੋ ਗਏ ਨੇ, ਉਹ ਇਸ ਗੱਲ ਨੂੰ ਕਾਫੀ ਪੁੱਛ ਰਹੇ ਨੇ ਕਿ ਸਾਡੇ ਡਾਕੂਮੈਂਟ ਜਮ੍ਹਾਂ ਹੋ ਗਏ ਨੇ ਤੇ ਇਹ ਸਾਨੂੰ ਹੁਣ ਵਾਪਸ ਕਦੋਂ ਮਿਲਣਗੇ। ਬੜੀ ਕਿਉਰਿਓਸਿਟੀ ਹੁੰਦੀ ਹੈ ਇਸ ਚੀਜ਼ ਦੀ ਵੀ ਮਤਲਬ ਕਿ ਹੁਣ ਸਾਡੇ ਤੋਂ ਲੈ- ਮਤਲਬ ਸਾਡੀ ਚੀਜ਼ ਲੈ ਲਈ, ਸਾਡੀ ਸਾਰੀ ਉਮਰ ਦੀ ਪੜ੍ਹਾਈ, ਕਮਾਈ, ਜੋ ਵੀ ਮਤਲਬ ਕਿ ਅਸੀਂ ਪੜ੍ਹੇ ਹਾਂ, ਠੀਕ ਹੈ, ਸਾਡੀ ਕਮਾਈ ਹੁੰਦੀ ਹੈ ਉਹ ਵੀ ਵੀ ਉਹ ਸਾਨੂੰ ਮਤਲਬ ਕਿ ਹੁਣ ਰੱਖ ਲਈ ਹੈਗੀ ਹੈ ਤੇ ਸਾਨੂੰ ਵਾਪਸ ਕਦੋਂ ਕਰਨਗੇ। ਤੇ ਜਦੋਂ ਅਸੀਂ ਭਰਤੀ ਹੋਏ ਸੀ, ਸਾਨੂੰ ਵੀ ਮਤਲਬ ਕਿ ਇੱਦਾਂ ਸੀਗਾ, ਪਰ ਜਿਨ੍ਹਾਂ ਦੇ ਮਤਲਬ ਕਿ ਆਲਰੇਡੀ ਪੇਰੈਂਟਸ ਮਤਲਬ ਕਿ ਸਰਵਿਸ ਦੇ ਵਿੱਚ ਹੁੰਦੇ ਨੇ, ਠੀਕ ਆ, ਉਹਨਾਂ ਨੂੰ ਮੋਸਟਲੀ ਪਤਾ ਹੀ ਹੁੰਦਾ ਵੀ ਇਹ ਜਿਹੜੇ ਆਪਣੇ ਡਾਕੂਮੈਂਟਸ ਹੈ ਸਬਮਿਟ ਹੋ ਜਾਂਦੇ ਆ, ਠੀਕ ਆ, ਤੇ ਉਸ ਤੋਂ ਬਾਅਦ ਮਤਲਬ ਕਿ ਉਹਨਾਂ ਦਾ ਕੀ ਪ੍ਰੋਸੀਜਰ ਹੁੰਦਾ ਵਾਪਸ ਲੈਣ ਦਾ ਤੇ ਜਾਂ ਸਾਨੂੰ ਵਾਪਸ ਕਦੋਂ ਮਿਲਦੇ ਹੈਗੇ ਆ, ਉਹ ਸਾਰੀ ਡਿਟੇਲ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਤੇ ਵੀਡੀਓ ਨੂੰ ਪੂਰਾ ਧਿਆਨ ਨਾਲ ਦੇਖਿਓ, ਠੀਕ ਆ। ਜੇ ਤੁਸੀਂ ਪੂਰਾ ਚੰਗੀ ਤਰ੍ਹਾਂ ਸਮਝਣਾ ਚਾਹੁੰਦੇ ਹੋ ਤੇ ਵੀਡੀਓ ਸਾਰੀ ਪ੍ਰੋਪਰ ਦੇਖਿਓ, ਤੇ ਨਹੀਂ ਅੱਗੇ ਤੁਹਾਡੀ ਮਰਜ਼ੀ ਆ, ਠੀਕ ਆ, ਵੈਸੇ ਵੀ ਚਲੋ ਕਰਨੀ ਤੁਸੀਂ ਮਰਜ਼ੀ ਆ, ਠੀਕ ਆ, ਬਟ ਜੇ ਤੁਸੀਂ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਸਮਝਣਾ ਚਾਹੁੰਦੇ ਆ ਡਾਕੂਮੈਂਟਸ ਦੇ ਵਾਪਸ ਹੋਣ ਬਾਰੇ, ਠੀਕ ਆ, ਤਾਂ ਦੇਖ ਲਓ ਚੰਗੀ ਤਰ੍ਹਾਂ, ਠੀਕ ਆ। ਤੇ ਚਲੋ ਫਿਰ ਬਿਨਾਂ ਕਿਸੇ ਦੇਰੀ ਦੇ ਆਪਾਂ ਸ਼ੁਰੂ ਕਰਦੇ ਹਾਂ ਤੇ ਗੱਲ ਕਰਦੇ ਹਾਂ ਆਪਾਂ ਮਤਲਬ ਵੀ ਜਿਹੜੇ ਸਾਡੇ ਹੁਣ ਡਾਕੂਮੈਂਟ ਤੁਹਾਡੇ ਜਮ੍ਹਾਂ ਹੋ ਗਏ ਨੇ, ਠੀਕ ਆ, ਜਦੋਂ ਤੁਹਾਡੀ ਲਿਸਟਾਂ ਆਈਆਂ ਸੀਗੀਆਂ, ਫਾਈਨਲ ਲਿਸਟਾਂ, ਠੀਕ ਆ, ਤੇ ਉਹ ਤੋਂ ਬਾਅਦ ਮਤਲਬ ਕਿ ਤੁਹਾਡਾ ਤੁਹਾਨੂੰ ਬੁਲਾਇਆ ਗਿਆ ਰਿਲੇਟਡ ਜ਼ਿਲ੍ਹੇ ਦੇ ਵਿੱਚ, ਠੀਕ ਆ। ਤੇ ਮੈਂ ਸਿਰਫ ਕਾਂਸਟੇਬਲ ਦੀ ਗੱਲ ਹੀ ਨਹੀਂ ਕਰਦਾ, ਮੈਂ ਸਾਰੀਆਂ ਪੋਸਟਸ ਦੇ ਬਾਰੇ ਗੱਲ ਕਰੂੰਗਾ ਵੀ ਜਿਹੜੀਆਂ ਮਤਲਬ ਕਿ ਆਪਣਾ ਵੀ ਮਤਲਬ ਡਾਕੂਮੈਂਟ ਆਪਣੇ ਜਿਹੜੇ ਸਬਮਿਟ ਹੁੰਦੇ ਹੈਗੇ, ਠੀਕ ਆ, ਵੀ ਜਿਨ੍ਹਾਂ ਜਿਨ੍ਹਾਂ ਪੋਸਟਸ ਦੇ ਵਿੱਚ ਡਾਕੂਮੈਂਟ ਆਪਣੇ ਸਬਮਿਟ ਹੁੰਦੇ, ਮੈਂ ਉਹਨਾਂ ਦੀ ਸਾਰਿਆਂ ਦੀ ਗੱਲ ਕਰੂੰਗਾ। ਤੇ ਉਹਦੇ ਵਿੱਚ ਮੰਨ ਕੇ ਚਲੋ ਤੁਹਾਡੇ ਜਿਹੜੇ ਡਾਕੂਮੈਂਟ ਸਬਮਿਟ ਹੋ ਗਏ, ਠੀਕ ਆ, ਉਹ ਉੱਥੇ Verification ਹੋਣ ਲਈ ਗਏ ਨੇ, ਠੀਕ ਆ। ਹੁਣ ਤੁਹਾਨੂੰ ਇੱਦਾਂ ਹੋਊਗਾ ਵੀ Verification ਜਦੋਂ ਹੋ ਕੇ ਆਉਣਗੇ ਤੇ ਸਾਨੂੰ ਉਦੋਂ ਵਾਪਸ ਮਿਲ ਜਾਣਗੇ, ਠੀਕ ਆ। ਤੇ ਇਹ ਚੀਜ਼ ਮੈਂ ਬਿਲਕੁਲ ਇਹਨੂੰ ਮਤਲਬ ਕਿ ਨਕਾਰ ਨਹੀਂ ਚਾਹੂੰਗਾ ਵੀ ਜੋ ਤੁਹਾਡੇ ਦਿਮਾਗ ਦੇ ਵਿੱਚ ਕੁਐਸਚਨ ਹੈਗਾ ਵੀ ਜਿਹੜੇ ਤੁਹਾਨੂੰ ਡਾਕੂਮੈਂਟ ਵਾਪਸ ਉਹ ਨਹੀਂ ਮਿਲਣੇ ਫਿਲਹਾਲ, ਠੀਕ ਆ। ਤੁਸੀਂ ਕਹੋਗੇ ਹੁਣ ਫਿਲਹਾਲ ਵੀ ਕਦੋਂ ਮਿਲਣਗੇ, ਫਿਲਹਾਲ ਤਾਂ ਚਲੋ ਨਹੀਂ ਮਿਲਣੇ, ਵੀ ਵਾਪਸ ਕਦੋਂ ਮਿਲਣਗੇ, ਸਾਨੂੰ ਤਾਂ ਇਹ ਕੁਐਸਚਨ ਦਾ ਜਵਾਬ ਚਾਹੀਦਾ। ਤੇ ਇਹ ਮੈਂ ਗੱਲ ਕਰਦਾ ਵੀ ਜਦੋਂ ਤੁਸੀਂ ਮੰਨ ਕੇ ਚੱਲੋ ਹੁਣ ਦਿੱਤੇ ਹੋਏ ਆ ਸਰਟੀਫਿਕੇਟ ਆਪਦੇ, ਠੀਕ ਆ, ਸਾਰੇ ਡਾਕੂਮੈਂਟ ਦੇ ਦਿੱਤੇ ਆਪਣੇ, ਠੀਕ ਆ, ਉਹ ਬੋਰਡ ਤੋਂ ਵੈਰੀਫਾਈ ਹੋ ਕੇ ਆ ਗਏ, ਉਹ ਇੱਕ ਫਾਈਲ ਬਣਾ ਕੇ ਤੁਹਾਡੀ ਪੁਲਿਸ ਲਾਈਨ ਦੇ ਵਿੱਚ ਜਾਂ ਰਿਲੇਟਡ ਜ਼ਿਲ੍ਹੇ ਦੇ ਵਿੱਚ ਰੱਖ ਲਈ ਜਾਊਗੀ ਤੁਹਾਡੀ ਸਾਰੀ ਜਿਹੜੀ ਮਤਲਬ ਕਿ ਜੋ ਵੀ ਤੁਸੀਂ ਡਾਕੂਮੈਂਟ ਜਮ੍ਹਾਂ ਕਰਾਏ ਨੇ ਓਰੀਜਨਲ, ਠੀਕ ਹੈ। ਤੇ ਉਹ ਤੁਹਾਡੀ ਫਾਈਲ ਬਣਾ ਕੇ ਰੱਖ ਲਈ ਜਾਊਗੀ, ਤੁਸੀਂ ਉਹਨੂੰ ਮਤਲਬ ਕਿ ਵਾਪਸ ਉਦੋਂ ਹੀ ਲੈ ਸਕਦੇ ਆ ਜਦੋਂ ਤੁਸੀਂ ਜਾਂ ਤਾਂ ਕੋਈ ਹਾਇਰ ਕੋਈ ਸਟੱਡੀ ਕਰਨਾ ਚਾਹੁੰਦੇ ਹੋ ਅੱਗੇ, ਠੀਕ ਆ, ਤੁਹਾਨੂੰ ਉਦੋਂ ਚਾਹੀਦੇ ਆ, ਤੁਸੀਂ ਯੂਨੀਵਰਸਿਟੀ ਨੂੰ ਸ਼ੋਅ ਕਰਨੇ ਆ ਜਾਂ ਮਤਲਬ ਕਿ ਉੱਥੇ ਉਹਨਾਂ ਨੇ ਮਤਲਬ ਕਿ ਰਿਕੁਆਇਰਮੈਂਟ ਹੈਗੀ ਆ, ਉੱਥੇ ਉਹਨਾਂ ਨੇ ਮੰਗੇ ਆ, ਠੀਕ ਆ, ਤੇ ਵੀ ਉੱਥੇ ਤੁਹਾਨੂੰ ਸ਼ੋਅ ਕਰਨੇ ਪੈਣੇ ਆ, ਬਟ ਤੁਹਾਡੇ ਕੋਲ ਹੈ ਨਹੀਂ, ਤੁਸੀਂ ਆਪਣਾ ਜਿਹੜਾ ਹੈਗਾ ਐਪਲੀਕੇਸ਼ਨ ਲਿਖ ਕੇ, ਠੀਕ ਆ, ਸੀਨੀਅਰ ਅਫਸਰਾਂ ਤੋਂ ਆਪਣਾ ਫੋਰਵਰਡ ਕਰਾ ਕੇ, ਠੀਕ ਆ, ਐਸ ਐਸ ਪੀ ਨੂੰ ਮਤਲਬ ਕਿ ਆਪਾਂ ਜਿਹੜੀ ਕਿ ਮਾਰਕ ਕਰਨੀ ਆ ਵੀ ਸਰ ਮਤਲਬ ਕਿ ਮੈਨੂੰ ਆਹ ਮੇਰਾ ਮਤਲਬ ਕਿ ਕੇਸ ਆ, ਮੈਂ ਅੱਗੇ ਸਟੱਡੀ ਕਰਨਾ ਚਾਹੁੰਦਾ, ਜਾਂ ਮੈਂ ਸਟੱਡੀ ਕਰ ਰਿਹਾ ਹੈਗਾ ਅਤੇ ਉੱਥੇ ਮਤਲਬ ਕਿ ਮੇਰੀ ਜਿਹੜੀ Verification ਲਈ ਮੈਨੂੰ ਉਹ ਜਿਹੜੇ ਹੈਗੇ ਸਰਟੀਫਿਕੇਟ ਓਰੀਜਨਲ ਦੀ ਲੋੜ ਹੈਗੀ ਆ ਅਤੇ ਮੈਨੂੰ ਇੰਨੇ ਦਿਨਾਂ ਲਈ ਜਾਂ ਇੰਨੇ ਮਤਲਬ ਕਿ ਮਹੀਨੇ ਲਈ ਚਾਹੀਦੇ ਜਾਂ ਦੋ ਮਹੀਨੇ ਲਈ ਚਾਹੀਦੇ ਆ, ਉਹ ਆਪਾਂ ਮਤਲਬ ਕਿ ਜਿਹੜੇ ਹੈਗੇ ਆ ਮਤਲਬ ਕਿ ਜਿਹੜੇ ਡਾਕੂਮੈਂਟ ਆਪਣੇ ਜਿਹੜੇ ਆ ਕਢਵਾ ਸਕਦੇ ਹਾਂ, ਠੀਕ ਆ। ਉਸ ਤੋਂ ਬਾਅਦ ਇਹਦੇ ਵਿੱਚ ਮਤਲਬ ਐਪਲੀਕੇਸ਼ਨ ਦੇ ਵਿੱਚ ਇਹ ਚੀਜ਼ ਵੀ ਲਿਖਣੀ ਹੁੰਦੀ ਹੈ ਕਿ ਮੈਂ ਕੰਮ ਕੰਪਲੀਟ ਹੋਣ ਤੋਂ ਬਾਅਦ ਇਹ ਦੁਬਾਰਾ ਫੇਰ ਵਾਪਸ ਕਰਾਉਣ ਦਾ ਜ਼ਿੰਮੇਵਾਰ ਹੋਵਾਂਗਾ। ਅਗਰ ਮੈਂ ਜ਼ਿੰਮੇ ਮਤਲਬ ਕਿ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ, ਮੈਂ ਡਾਕੂਮੈਂਟ ਆਪਣੇ ਮਿੱਥੇ ਹੋਏ ਸਮੇਂ ਦੇ ਵਿੱਚ ਡਾਕੂਮੈਂਟ ਦੁਬਾਰਾ ਸਬਮਿਟ ਨਹੀਂ ਕਰਦਾ, ਤਾਂ ਮੇਰੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਠੀਕ ਆ। ਅਤੇ ਇਹ ਜਿਹੜਾ ਮਤਲਬ ਕਿ ਮੇਨ ਸੀ ਜੇ ਆਪਾਂ ਕੋਈ ਸਟੱਡੀ ਕਰਦੇ ਹਾਂ ਤਾਂ ਆਪਾਂ ਨੂੰ ਵਾਪਸ ਮਿਲ ਜਾਂਦੇ, ਬਟ ਆਪਾਂ ਫਿਰ ਵਾਪਸ ਜਮ੍ਹਾਂ ਕਰਾਉਣੇ ਹੁੰਦੇ ਆ, ਠੀਕ ਆ। ਇਹ ਤਾਂ ਸੀ ਆਪਣਾ ਸਟੱਡੀ ਰਿਲੇਟਡ ਕੁਐਸਚਨ, ਠੀਕ ਆ, ਵੀ ਮਤਲਬ ਕਿ ਵੀ ਜੇ ਆਪਾਂ ਸਟੱਡੀ ਕਰ ਰਹੇ ਹਾਂ ਤਾਂ ਆਪਾਂ ਡਾਕੂਮੈਂਟ ਚਾਹੀਦੇ, ਆਪਾਂ ਇਸ ਮਤਲਬ ਵਿਧੀ ਨਾਲ, ਠੀਕ ਆ, ਆਪਾਂ ਇਸ ਟੈਕਨੀਕ ਨਾਲ ਆਪਾਂ ਕਢਵਾ ਸਕਦੇ ਹਾਂ। ਉਸ ਤੋਂ ਬਾਅਦ ਆ ਵੀ ਆਪਾਂ ਕਹਿ ਸਕਦੇ ਵੀ ਆਪਾਂ ਪਰਮਾਨੈਂਟਲੀ ਬਾਹਰ ਕਢਾਉਂਦੇ ਹਾਂ, ਠੀਕ ਹੈ, ਵੀ ਸਾਨੂੰ ਤਾਂ ਪੱਕੇ ਤੌਰ 'ਤੇ ਚਾਹੀਦੇ ਆ, ਠੀਕ ਆ। ਅਤੇ ਪੱਕੇ ਤੌਰ ਦੇ ਉੱਪਰ ਨਹੀਂ ਮਿਲਣਗੇ, ਠੀਕ ਆ। ਪੱਕੇ ਤੌਰ 'ਤੇ ਉਦੋਂ ਮਿਲਣਗੇ ਤੁਹਾਨੂੰ, ਠੀਕ ਆ, ਜਦੋਂ ਤੁਸੀਂ ਕਿਸੇ ਹਾਇਰ ਪੋਸਟ 'ਤੇ, ਤੁਸੀਂ ਕੋਈ ਮੰਨ ਕੇ ਚੱਲੋ ਕਾਂਸਟੇਬਲ ਭਰਤੀ ਹੋਏ, ਤੁਸੀਂ ਸਬ ਇੰਸਪੈਕਟਰ ਭਰਤੀ ਹੋ ਗਏ, ਠੀਕ ਆ, ਜਾਂ ਤੁਸੀਂ ਕੋਈ ਹੋਰ ਪੋਸਟ ਮਤਲਬ ਕਿ ਜੁਆਇਨ ਕੀਤੀ ਆ ਅਤੇ ਤੁਸੀਂ ਮਤਲਬ ਕਿ ਉੱਧਰ ਜੁਆਇਨ ਕਰਨਾ, ਠੀਕ ਹੈ, ਜਾਂ ਕੋਈ ਸੇਮ ਮਤਲਬ ਕਿ ਲੈਵਲ ਦੀ ਪੋਸਟ ਆ, ਉੱਨੀ ਨੌ ਸੌ ਵਾਲੀ ਹੀ ਪੋਸਟ ਆ ਜਾਂ ਕਲੈਰੀਕਲ ਦੀ, ਮਤਲਬ ਕੋਈ ਵੀ ਜੋਬ ਆ ਯਾਰ, ਵੀ ਜੇ ਤੁਸੀਂ ਕਾਂਸਟੇਬਲ ਤੋਂ ਸਕਿੱਪ ਕਰਕੇ ਕਿਸੇ ਹੋਰ ਮਹਿਕਮੇ ਜਾਂਦੇ ਹੋ ਤਾਂ ਉਦੋਂ ਫਿਰ ਤੁਸੀਂ ਮੰਨ ਕੇ ਚੱਲੋ ਜਦੋਂ ਰਿਜ਼ਾਈਨ ਦੇਣਾ, ਠੀਕ ਆ, ਰਿਜ਼ਾਈਨ ਦੇਣ ਤੋਂ ਬਾਅਦ ਤੁਹਾਨੂੰ ਮੰਨ ਕੇ ਚੱਲੋ ਵੀ ਸਾਰੇ ਡਾਕੂਮੈਂਟ ਤੁਹਾਨੂੰ ਉਹ ਜਿਹੜੇ ਮਤਲਬ ਕਿ ਇਸ਼ੂ ਕਰ ਦਿੱਤੇ ਜਾਣਗੇ, ਠੀਕ ਆ। ਤੁਹਾਡੀ ਜਿਹੜੀ ਸਾਰੀ ਕਲੀਅਰੈਂਸ ਤੁਹਾਨੂੰ ਮਤਲਬ ਕਿ ਉਹ ਕਰ ਦਿੱਤੀ ਜਾਊਗੀ ਵੀ ਸਾ ਮਤਲਬ ਕਿ ਵੀ ਇਹ ਬੰਦੇ ਨੇ ਸਾਡੇ ਤੋਂ ਮਤਲਬ ਸਾਰੇ ਡਾਕੂਮੈਂਟ ਕਢਵਾ ਲਏ ਨੇ ਜਾਂ ਸਾਰਾ ਮਤਲਬ ਕਿ ਇਹਦਾ ਮਤਲਬ ਆਲ ਓਵਰ ਡਾਟਾ ਓਕੇ ਆ, ਵੀ ਜੋ ਅਸੀਂ ਚੀਜ਼ ਇਹ ਤੋਂ ਲੈਣੀ ਸੀ ਉਹ ਲੈ ਲਈ ਹੈ, ਜੋ ਅਸੀਂ ਚੀਜ਼ ਉਹਨੂੰ ਦੇਣੀ ਸੀਗੀ ਉਹ ਦੇਤੀ ਹੈਗੀ ਹੈ, ਠੀਕ ਆ। ਅਤੇ ਉਹ ਮਤਲਬ ਕਿ ਫੰਡਾ ਹੁੰਦਾ ਰਿਜ਼ਾਈਨ ਦਾ, ਠੀਕ ਆ, ਵੀ ਜਦੋਂ ਤੁਸੀਂ ਰਿਜ਼ਾਈਨ ਦੇਤਾ ਉਸ ਤੋਂ ਬਾਅਦ ਤੁਸੀਂ ਮਤਲਬ ਕਿ ਮਹਿਕਮੇ ਦੇ ਨਹੀਂ ਅਤੇ ਮਹਿਕਮਾ ਤੁਹਾਡਾ ਨਹੀਂ, ਠੀਕ ਆ, ਕਿਉਂਕਿ ਤੁਸੀਂ ਮੰਨ ਕੇ ਚੱਲੋ ਵੀ ਨਾਤਾ ਬਿਲਕੁਲ ਜਿਵੇਂ ਕਹਿ ਸਕਦੇ ਮਹਿਕਮੇ ਤੋਂ ਤੋੜ ਕੇ ਕਿਸੇ ਹੋਰ ਕਿਸੇ ਡਿਪਾਰਟਮੈਂਟ ਦੇ ਵਿੱਚ ਜਾ ਰਹੇ ਹੋ, ਠੀਕ ਆ, ਅਤੇ ਫਿਰ ਤੁਸੀਂ ਮਤਲਬ ਕਿ ਉੱਥੋਂ ਸਾਰੇ ਡਾਕੂਮੈਂਟ ਉਹ ਕਢਵਾ ਸਕਦੇ ਆ। ਔਰ ਜੇ ਮੰਨ ਕੇ ਚੱਲੋ ਤੁਸੀਂ ਕਿਸੇ ਡਿਪਾਰਟਮੈਂਟ ਦੇ ਵਿੱਚ ਜਾ ਰਹੇ ਹੋ, ਉੱਥੇ ਮੰਨ ਕੇ ਚੱਲੋ ਵੀ ਜੇ ਉੱਥੇ ਵੀ ਰਿਕੁਆਇਰਮੈਂਟ ਤਾਂ ਹੁੰਦੀ ਹੈ ਡਾਕੂਮੈਂਟਸ ਦੀ, ਤੁਹਾਡੇ ਵੈਰੀਫਾਈ ਹੋਣਗੇ, ਸਭ ਕੁਛ ਹੋਊਗਾ। ਜੇ ਮੰਨ ਕੇ ਚੱਲੋ ਉਹ ਵੀ ਮਹਿਕਮਾ ਤੁਸੀਂ ਮੰਨ ਕੇ ਚੱਲੋ ਜੁਆਇਨ ਕਰਦੇ ਆ, ਉੱਥੇ ਤੁਸੀਂ ਡਾਕੂਮੈਂਟ ਜਮ੍ਹਾਂ ਕਰਾਤੇ, ਜੇ ਉਹ ਮਹਿਕਮਾ ਵੀ ਰੱਖਦਾ ਤਾਂ ਫਿਰ ਮਤਲਬ ਕਿ ਇਹ ਓਨਾ ਚਿਰ ਉੱਥੇ ਮਤਲਬ ਕਿ ਡਾਕੂਮੈਂਟ ਰਹਿਣਗੇ। ਹਾਂ, ਹੁਣ ਫਾਈਨਲੀ ਆਪਾਂ ਗੱਲ ਕਰਦੇ ਹਾਂ ਇਹ ਕੁਐਸਚਨ ਦੀ ਵੀ ਮੰਨ ਕੇ ਚੱਲੋ ਅਸੀਂ ਕਾਂਸਟੇਬਲ ਭਰਤੀ ਹਾਂ, ਠੀਕ ਆ, ਔਰ ਅਸੀਂ ਮਤਲਬ ਕਿ ਇੱਥੇ ਹੀ ਰਹਿਣਾ, ਇੱਥੇ ਹੀ ਜੋਬ ਕਰਨੀ ਆ, ਅਤੇ ਮਤਲਬ ਕਿ ਵੀ ਮਤਲਬ ਜਦੋਂ ਤੱਕ ਅਸੀਂ ਰਿਟਾਇਰਮੈਂਟ ਨਹੀਂ ਲੈਂਦੇ ਗੇ, ਅਤੇ ਫਿਰ ਸਾਨੂੰ ਡਾਕੂਮੈਂਟ ਕਦੋਂ ਮਿਲਣਗੇ? ਤਾਂ ਮੈਂ ਇਹ ਗੱਲ ਫਾਈਨਲ ਕੁਐਸਚਨ ਆ ਜਿਹੜਾ, ਠੀਕ ਆ, ਮਤਲਬ ਬਾਕੀ ਮੈਂ ਦੋ ਕਲੀਅਰ ਕਰਤੇ ਹੈਗੇ ਆ ਵੀ ਇੱਕ ਤਾਂ ਹੁੰਦਾ ਆਪਣਾ ਜੇ ਆਪਾਂ ਸਟੱਡੀ ਕਰ ਰਹੇ ਹਾਂ ਅਤੇ ਇੱਕ ਹੁੰਦਾ ਜੇ ਆਪਾਂ ਮਹਿਕਮਾ ਛੱਡਣਾ ਹੈਗਾ, ਵੀ ਆਪਾਂ ਕਿਸੇ ਹੋਰ ਮਹਿਕਮੇ ਜਾਣਾ। ਅਤੇ ਫਾਈਨਲੀ ਇਹ ਆ ਵੀ ਅਸੀਂ ਰਹਿਣਾ ਵੀ ਇਸੇ ਮਹਿਕਮੇ ਦੇ ਵਿੱਚ ਆ, ਠੀਕ ਆ, ਸਰਵ ਵੀ ਇੱਥੇ ਹੀ ਕਰਨਾ, ਵੀ ਰਿਟਾਇਰਮੈਂਟ ਵੀ ਇੱਥੇ, ਮਤਲਬ ਇੱਥੇ ਹੀ ਜੰਮਣਾ, ਇੱਥੇ ਹੀ ਮਰਨਾ, ਮਤਲਬ ਐਂਡ ਤੱਕ ਇਸੇ ਨਾਲ ਹੀ ਚੱਲਣਾ, ਠੀਕ ਹੈ। ਫਿਰ ਸਾਨੂੰ ਡਾਕੂਮੈਂਟ ਕਦੋਂ ਮਿਲਣਗੇ, ਮਤਲਬ ਵੀ ਕਿੰਨੇ ਸਾਲਾਂ ਬਾਅਦ ਮਿਲ ਸਕਦੇ ਆ? ਤਾਂ ਫਿਰ ਆਪਾਂ ਨੂੰ ਡਾਕੂਮੈਂਟ ਰਿਟਾਇਰਮੈਂਟ 'ਤੇ ਮਿਲਣਗੇ, ਰਿਟਾਇਰਮੈਂਟ ਦੇ ਤੁਸੀਂ ਡਾਕੂਮੈਂਟ ਕੀ ਕਰਨੇ ਹੋਣਗੇ, ਉਹ ਤਾਂ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ ਇਹਨਾਂ ਚੀਜ਼ਾਂ ਦਾ, ਠੀਕ ਆ। ਵੀ ਜਿੰਨਾ ਚਿਰ ਆਪਾਂ ਕਿਸੇ ਵੀ ਮੰਨ ਕੇ ਚੱਲੋ ਆਪਾਂ ਡਿਪਾਰਟਮੈਂਟ ਦੇ ਵਿੱਚ ਸਰਵਿਸ ਕਰਦੇ ਹਾਂ, ਠੀਕ ਆ, ਆਪਣੇ ਡਾਕੂਮੈਂਟ ਉੱਥੇ ਹੀ ਸਬਮਿਟ ਰਹਿੰਦੇ ਆ, ਠੀਕ ਆ, ਅਤੇ ਕਢਵਾ ਸਕਦੇ ਹਾਂ, ਫਿਰ ਫਿਰ ਉੱਥੇ ਜਮ੍ਹਾਂ ਕਰਾਉਣ ਪੈ ਸਕਦੇ ਆ, ਠੀਕ ਆ। ਅਤੇ ਆਪਾਂ ਜਦੋਂ ਮਰਜ਼ੀ ਕਢਵਾ ਸਕਦੇ ਹਾਂ, ਪਰ ਜਮ੍ਹਾਂ ਫਿਰ ਕਰਾਉਣੇ ਪੈਣਗੇ। ਜੇ ਆਪਾਂ ਜਮ੍ਹਾਂ ਨਾ ਕਰਵਾਏ, ਠੀਕ ਆ, ਤਾਂ ਆਪਣੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋ ਸਕਦੀ, ਕਿਉਂਕਿ ਐਪਲੀਕੇਸ਼ਨ ਦੇ ਵਿੱਚ ਇਹ ਚੀਜ਼ਾਂ ਲਿਖਵਾਈਆਂ ਜਾਂਦੀਆਂ ਵੀ ਜੇ ਮੈਂ ਨਾ ਜਮ੍ਹਾਂ ਕਰਾਊਂਗਾ ਤਾਂ ਮੈਂ ਮਤਲਬ ਕਿ ਸਜ਼ਾ ਦਾ ਹੱਕਦਾਰ ਹੋਊਂਗਾ। ਤਾਂ ਇਹ ਤਾਂ ਸੀ ਆਪਣਾ ਮਤਲਬ ਕਿ ਮੇਨਲੀ ਜਿਹੜਾ ਤੁਹਾਡਾ ਕੁਐਸਚਨ ਸੀਗਾ, ਠੀਕ ਆ। ਅਤੇ ਉਮੀਦ ਕਰਦਾ ਤੁਸੀਂ ਵੀਡੀਓ ਪੂਰੀ ਚੰਗੀ ਤਰ੍ਹਾਂ ਧਿਆਨ ਨਾਲ ਵੇਖੀ ਹੋਊਗੀ, ਠੀਕ ਆ, ਅਤੇ ਤੁਸੀਂ ਸਮਝ ਗਏ ਹੋਵੋਗੇ ਵੀ ਡਾਕੂਮੈਂਟ ਸਾਨੂੰ ਕਦੋਂ ਕਦੋਂ ਕਿਵੇਂ ਮਿਲ ਸਕਦੇ ਨੇ ਅਤੇ ਕੀ ਪ੍ਰੋਸੀਜਰ ਹੁੰਦਾ ਹੈਗਾ, ਠੀਕ ਆ। ਅਤੇ ਚਲੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਠੀਕ ਆ, ਤੇ ਸਪੋਰਟ ਕਰਦੇ ਰਿਹਾ ਕਰੋ, ਕਿਉਂਕਿ ਕਾਫੀ ਜਣੇ ਇੱਦਾਂ ਦੇ ਹੈਗੇ ਆ ਜਿਹੜੇ ਵੀਡੀਓ ਵੇਖ ਲੈਂਦੇ ਆ ਪਰ ਸਬਸਕ੍ਰਾਈਬ ਨਹੀਂ ਕਰਦੇ। ਹੋਰ ਚੈਨਲ ਨੂੰ ਵੀ ਤੁਸੀਂ ਮਤਲਬ ਕਿ ਕਰਦੇ ਹੋ, ਸਪੋਰਟ ਕਰਦੇ ਹੋ, ਜਿਹੜੇ ਕਿ ਤੁਹਾਨੂੰ ਗੁੰਮਰਾਹ ਹੀ ਕਰਦੇ ਆ ਮੋਸਟਲੀ, ਠੀਕ ਆ। ਬਹੁਤ ਚੈਨਲ, ਮਤਲਬ ਸਾਰੇ ਚੈਨਲ ਮੋਸਟਲੀ ਹੈਗੇ, ਕੋਈ ਇੱਕ ਦੋ ਮਤਲਬ ਹੈਗੇ ਆ ਮੇਰੇ ਨਾਲ ਦੇ ਹੈਗੇ, ਕਈ ਮੇਰੇ ਸੀਨੀਅਰਸ ਵੀ ਹੈਗੇ ਜਿਹੜੇ ਕਿ ਠੀਕ ਆ ਵਧੀਆ ਜਾਣਕਾਰੀ ਦਿੰਦੇ ਹੈਗੇ ਆ, ਠੀਕ ਆ। ਪਰ ਬਾਏ ਫੇਸ ਤੁਹਾਡੇ ਨਾਲ ਕੋਈ ਦੋ ਚਾਰ ਜਣੇ ਹੋਣ, ਦੋ ਤਿੰਨ, ਵੱਧ ਤੋਂ ਵੱਧ ਹੱਦ ਚਾਰ ਪੰਜ ਜਣੇ ਹੋਣਗੇ ਜਿਹੜੇ ਤੁਹਾਨੂੰ ਬਾਏ ਫੇਸ ਮੰਨ ਕੇ ਚੱਲੋ ਵੀ ਜਿਹੜਾ ਹੈਗਾ ਇਨਫੋਰਮੇਸ਼ਨ ਦਿੰਦੇ। ਨਹੀਂ ਤਾਂ ਬਸ ਤੁਹਾਨੂੰ ਮਤਲਬ ਫੋਟੋਆਂ, ਕਲਿੱਪਾਂ ਜਾਂ ਮਤਲਬ ਕਿਸੇ ਦੀਆਂ ਕੱਟ ਕਾਪੀ ਪੇਸਟ ਲਾ ਲਾ ਕੇ ਤੁਹਾਨੂੰ ਇਨਫੋਰਮੇਸ਼ਨ ਦੇਈ ਜਾਂਦੇ ਆ। ਮੇਰੇ ਵਰਗੇ ਤੋਂ ਸੁਣ ਲਿਆ, ਠੀਕ ਆ, ਚਲ ਜਿਹੜੇ ਹੁਣ ਸਾਰੇ ਪੁਲਿਸ ਵਾਲੇ ਯੂਟਿਊਬਰ ਨੇਗੇ, ਠੀਕ ਆ, ਉਹਨਾਂ ਤੋਂ ਪੁੱਛ ਲਿਆ, ਠੀਕ ਆ, ਵੀ ਮੰਨ ਕੇ ਚਲੋ ਹੁਣ ਮੇਰੇ ਦੋਸਤ ਆ ਸਿਵਲ ਦੇ ਵਿੱਚ ਹੈਗੇ ਜਾਂ ਯੂਟਿਊਬਰ ਆ, ਮੈਥੋਂ ਪੁੱਛ ਕੇ ਜਾਣਕਾਰੀ ਦੇਈ ਜਾਣ, ਠੀਕ ਆ, ਪਰ ਉਹਨਾਂ ਨੂੰ ਮਹਿਕਮੇ ਜਿਵੇਂ ਕਹਿ ਸਕਦੇ ਨੇ ਵੀ ਘੋੜੀ ਚੜ੍ਹਦੇ ਵੇਖੇ ਆ, ਪਰ ਆਪ ਤਾਂ ਨਹੀਂ ਨਾ ਘੋੜੀ ਚੜ੍ਹੇ। ਜਿਵੇਂ ਆਪਣੇ ਕਹਾਵਤ ਆ ਵੀ ਮੈਂ ਮਤਲਬ ਕਿ ਜਿਵੇਂ ਜੇ ਆਪ ਨਹੀਂ ਘੋੜੀ ਚੜ੍ਹਿਆ ਤਾਂ ਘੋੜੀ ਚੜ੍ਹਦੇ ਤਾਂ ਵੇਖੇ ਆ। ਆਪਾਂ ਕਿਸੇ ਤੋਂ ਪੁੱਛ ਪੁੱਛ ਕੇ ਆਪਾਂ ਜਿਵੇਂ ਕਹਿ ਸਕਦੇ ਹਾਂ ਅੱਗੇ ਨੌਲੇਜ ਦੇਈ ਜਾਂਦੇ, ਅਤੇ ਆਪਾਂ ਨੂੰ ਉਸ ਮਹਿਕਮੇ ਬਾਰੇ ਡੱਕੇ ਦਾ ਨਹੀਂ ਪਤਾ, ਠੀਕ ਆ। ਵੀ ਜਿਹੜਾ ਬੰਦਾ ਹੁਣ ਵਿਆਹਿਆ ਹੁੰਦਾ ਉਹਨੂੰ ਮਤਲਬ ਕਿ ਵਿਆਹ ਦੀਆਂ ਮਤਲਬ ਕਿ ਜਿਵੇਂ ਕਹਿ ਸਕਦੇ ਹਾਂ ਉਹਦੇ ਪੋਜ਼ੀਟਿਵ, ਉਹਦੇ ਨੈਗੇਟਿਵ ਸਭ ਪਤਾ ਹੁੰਦੇ ਆ। ਜਿਹੜਾ ਬੰਦਾ ਨਹੀਂ ਵਿਆਹਿਆ ਬਸ ਉਹਨੂੰ ਮਤਲਬ ਪਤਾ, ਪਰ ਉਹ ਅਸਲ ਦੇ ਵਿੱਚ ਮਤਲਬ ਉਸ ਜ਼ਿੰਦਗੀ 'ਚੋਂ ਲੰਘਿਆ ਤਾਂ ਨਹੀਂ ਨਾ, ਠੀਕ ਆ। ਅਤੇ ਉਹ ਗੱਲ ਹੈਗੀ ਹੈ ਵੀ ਜੇ ਤੁਸੀਂ ਮਤਲਬ ਕਿ ਬਾਕੀਆਂ ਨੂੰ ਸਪੋਰਟ ਕਰਦੇ ਹੋ, ਠੀਕ ਆ, ਜਿਹੜੇ ਕਿ ਤੁਹਾਨੂੰ ਵੈਸੇ ਹੀ ਗੁੰਮਰਾਹ ਕਰਦੇ ਰਹਿੰਦੇ ਆ, ਠੀਕ ਆ, ਅਤੇ ਮੇਰੀ ਵੀਡੀਓ ਨੂੰ ਵੀ ਸਪੋਰਟ ਕਰ ਦਿਆ ਕਰੋ, ਠੀਕ ਆ, ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ, ਤਾਂ ਕਿ ਮੇਰਾ ਵੀ ਹੌਸਲਾ ਵਧੇ ਕਿ ਮੈਂ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਦੇ ਰਿਹਾ ਸਮੇਂ 'ਚੋਂ ਸਮਾਂ ਕੱਢ ਕੇ। ਹੁਣ ਵੀ ਮੈਂ ਡਿਊਟੀ ਜਾਣ ਤੋਂ ਪਹਿਲਾਂ ਮਤਲਬ ਕਿ ਵੀਡੀਓ ਸ਼ੂਟ ਕਰ ਰਿਹਾ ਵੀ ਚਲੋ ਤੁਹਾਨੂੰ ਕੋਈ ਮੰਨ ਕੇ ਚਲੋ ਵੀ ਜਾਣਕਾਰੀ ਮਿਲਦੀ ਰਹੇ, ਠੀਕ ਹੈ। ਬਟ ਫਿਰ ਵੀ ਕੁਛ ਕੁ ਜਣੇ ਹੈਗੇ ਆ ਸਪੋਰਟ ਕਰਦੇ, ਦਿਲੋਂ ਸਪੋਰਟ ਕਰਦੇ ਆ, ਮੈਂ ਸ਼ੁਕਰੀਆ ਅਦਾ ਕਰਦਾ। ਔਰ ਮੋਸਟਲੀ ਮੈਂ ਕਈ ਵਾਰੀ ਐਨਾਲਿਸਿਸ ਦੇ ਵਿੱਚ ਚੈੱਕ ਕਰਦਾ ਹੁੰਦਾ ਵੀ ਕਈ ਜਿਹੜੇ ਹੈਗੇ ਮਤਲਬ ਸੱਠ ਪਰਸੈਂਟ ਦੇ ਉੱਤੇ ਇੱਦਾਂ ਦੇ ਜਿਹੜੇ ਵੀਡੀਓ ਵਾਚ ਕਰਦੇ ਆ ਪਰ ਉਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਹਜੇ ਤੱਕ, ਠੀਕ ਆ। ਅਤੇ ਚਲੋ ਠੀਕ ਆ, ਤੁਹਾਡੀ ਇੱਛਾ, ਪਰ ਮੇਰਾ ਫਰਜ਼ ਆ ਤੁਹਾਨੂੰ ਜਾਣਕਾਰੀ ਦੇਣਾ। ਔਰ ਜਿਹੜੇ ਮੇਰੇ ਦੋਸਤ ਵਧੀਆ ਮਤਲਬ ਕਿ ਰਿਸਪੋਂਸ ਕਰਦੇ ਹੈਗੇ, ਕਮੈਂਟਸ ਕਰਦੇ ਹੈਗੇ ਆ, ਮੈਂ ਸ਼ੁਕਰੀਆ ਅਦਾ ਕਰਦਾ ਉਹਨਾਂ ਦਾ। ਅਤੇ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਅਤੇ ਇੱਦਾਂ ਦੇ ਨਵੇਂ ਨਵੇਂ ਟੋਪਿਕ ਤੁਹਾਨੂੰ ਮੈਂ ਕਲੀਅਰ ਕਰਦਾ ਰਹੂੰਗਾ। ਅਤੇ ਬਸ ਇਹੀ ਕਹਿਣਾ ਮੈਂ ਵੀ ਸਪੋਰਟ ਕਰਦੇ ਰਹੋ, ਹੋਰ ਕੋਈ ਮੈਂ ਤੁਹਾਡੇ ਤੋਂ ਕੋਈ ਪੈਸੇ ਨਹੀਂ ਮੰਗਦਾ ਗਾ, ਠੀਕ ਆ, ਵੀ ਇੰਨੇ ਨਾਲ ਮੈਨੂੰ ਵੀ ਥੋੜ੍ਹੀ ਮੋਟੀਵੇਸ਼ਨ ਮਿਲਦੀ ਆ। ਅਤੇ ਮਿਲਦੇ ਆ ਕਿਸੇ ਹੋਰ ਟੋਪਿਕ 'ਤੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।